ਹਾਂਜੀ, ਪੰਜਾਬ ਦੇ ਸਮੂਹ ਬੇਰੁਜ਼ਗਾਰ ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਛੱਬੀ ਜਨਵਰੀ ਨੂੰ ਮੁੱਖ ਮੰਤਰੀ ਪੰਜਾਬ ਲੁਧਿਆਣਾ ਪੀਏਯੂ ਵਿੱਚ ਪਹੁੰਚ ਰਹੇ ਨੇ, ਜਿਨ੍ਹਾਂ ਨੇ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਕਿਸੇ ਨੂੰ ਓਵਰੇਜ ਹੋਣ ਨਹੀਂ ਦਿੱਤਾ ਜਾਊ, ਸਾਰਿਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਹਰੇਕ ਸਾਲ ਭਰਤੀ ਦਾ ਜਿਹੜਾ ਸ਼ਡਿਊਲ ਜਾਰੀ ਹੋਇਆ ਕਰੂਗਾ, ਹਰੇਕ ਸਾਲ ਪੋਸਟਾਂ ਨਿਕਲਣਗੀਆਂ। ਦੋ ਸਾਲ ਹੋ ਗਏ ਮਾਸਟਰ ਕੇਡਰ ਦੀ ਜਾਂ ਐਜੂਕੇਸ਼ਨ ਦੇ ਵਿੱਚ ਕੋਈ ਵੀ ਭਰਤੀ ਨਹੀਂ ਕੀਤੀ ਗਈ। ਤਾਂ ਕਰਕੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ, ਜਿਹਦੇ ਵਿੱਚ ਬੀਐਡ, ਜਿਹਦੇ ਵਿੱਚ art and craft, multipurpose, lecturer, overage, math, science, ਸਾਰੀਆਂ ਬੇਰੁਜ਼ਗਾਰ ਜਥੇਬੰਦੀਆਂ ਨੇ, ਇਹਨਾਂ ਸਾਰਿਆਂ ਵੱਲੋਂ ਪਿਛਲੇ ਦਿਨੀ ਮੀਟਿੰਗ ਕਰਕੇ ਫੈਸਲਾ ਕੀਤਾ ਗਿਆ ਸੀਗਾ ਕਿ ਜੇਕਰ ਛੱਬੀ ਜਨਵਰੀ ਤੋਂ ਪਹਿਲੇ ਮਾਸਟਰ ਕੇਡਰ ਦਾ ਜਾਂ ਇਹਨਾਂ ਜਥੇਬੰਦੀਆਂ ਦੀਆਂ ਅਸਾਮੀਆਂ ਦੇ ਇਸ਼ਤਿਹਾਰ ਜਾਰੀ ਨਾ ਕੀਤੇ, ਤਾਂ ਜਦੋਂ ਪੰਜਾਬ ਦੇ ਵਿੱਚ ਛੱਬੀ ਜਨਵਰੀ ਨੂੰ ਮੁੱਖ ਮੰਤਰੀ ਪੰਜਾਬ ਜਿੱਥੇ ਕਿਤੇ ਵੀ ਜਾਣਗੇ, ਉਹਨਾਂ ਦਾ ਘਿਰਾਓ ਕਰਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਸਵਾਲ ਪੁੱਛੇ ਜਾਣਗੇ। ਇਸ ਕਰਕੇ ਛੱਬੀ ਤਰੀਕ ਨੂੰ, ਪਰਸੋਂ ਨੂੰ ਆਪਾਂ ਸਾਰਿਆਂ ਨੇ ਸਵੇਰੇ ਨੌਂ ਵਜੇ ਪੀਏਯੂ ਦੇ ਗੇਟ ਨੰਬਰ ਇੱਕ ਤੇ ਪਹੁੰਚਣਾ ਹੈ। ਸਮੂਹ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਬੇਨਤੀ ਹੈ ਕਿ ਛੱਬੀ ਤਰੀਕ ਨੂੰ, ਪਰਸੋਂ ਨੂੰ ਜਲਦੀ ਤੋਂ ਜਲਦੀ ਸਵੇਰੇ ਨੌਂ ਵਜੇ ਗੇਟ ਨੰਬਰ ਇੱਕ ਪੀਏਯੂ ਦੇ ਲੁਧਿਆਣਾ ਪਹੁੰਚਣ ਦੀ ਕਿਰਪਾਲਤਾ ਕਰਨੀ। ਉੱਥੇ ਆਪਾਂ ਸਾਰੇ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰਾਂਗੇ ਕਰਾਂਗੇ ਧੰਨਵਾਦ ਸਹਿਤ ਮੈਂ Sukhwinder Singh dhilwa.